ਮੀਂਹ ਬਹੁਤ ਜ਼ਿਆਦਾ ਜ਼ਬਰਦਸਤ ਪੈ ਰਿਹਾ। ਹਾਂ, ਹੁਣ ਮੰਦਾ ਲਿਆਣਗੀਆਂ। ਲਓ ਜੀ, ਟਾਇਰ ਲਿਆਂਦਾ ਤੇ ਆਪਾਂ ਨੇ ਤੇ ਟਾਇਰ ਕਰਾ ਰਹੇ ਸੈੱਟ। ਮੈਨੂੰ ਖਾਲੀ ਨੂੰ ਨਹੀਂ ਰਲ ਦੇ ਰਹੇ, ਦੇਖ ਲਓ, ਉੱਪਰ ਤੇ ਉਤਰ ਰਿਹਾ ਮੈਂ ਵੀ। ਕੀ ਹਾਲ ਚਾਲ ਦੋਸਤੋ, ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਲਓ ਜੀ, ਆਪਣਾ ਸਫ਼ਰ ਸਟਾਰਟ ਹੋ ਰਿਹਾ ਮਹਾਰਾਸ਼ਟਰ। ਆਪਣੇ ਯੂਨੀਅਨ ਚੋਂ ਆ ਗਿਆ ਸੀ ਲੋਡ ਤੇ ਇਸ ਟਾਈਮ ਆਪਣਾ ਹੈਗਾ ਚੱਲਣ ਦੀ ਤਿਆਰੀ। ਤੇ ਆ ਦੇਖ ਸਕਦੇ ਹੋ ਆਪਣਾ ਪਿੰਡ ਦਾ ਗੇਟ ਤੇ ਆ ਹੈਗਾ ਟਾਇਰ ਪੰਚਰ ਵਾਲਾ। ਇੱਥੇ ਹੀ ਆਪਣੀ ਗੱਡੀ ਗਰੀਸ ਹੋ ਰਹੀ ਹੈ ਤੇ ਟਾਇਰ ਚੇਂਜ ਕਰਵਾ ਰਹੇ ਹਾਂ, ਅਦਲਾ ਬਦਲੀ ਕਰਵਾ ਰਹੇ ਹਾਂ। ਤੇ ਇੱਕ ਆਹ ਟਾਇਰ 'ਚ ਬਾਲ ਜਿਹਾ ਲੀਕ ਸੀ, ਇਹ ਕਰਵਾਇਆ ਸੈੱਟ। ਤੇ ਆ ਖੜੀ ਆਪਣੀ ਮੋਟਰ ਤੇ ਆਪਣੇ ਪਿੰਡ ਦਾ ਵਿਊ, ਜਿਹੜਾ ਕਿ ਨਾਭੇ ਨੂੰ ਰੋਡ ਜਾਂਦਾ ਤੇ ਇੱਧਰ ਭਵਾਨੀਗੜ੍ਹ ਚਲਾ ਗਿਆ। ਤੇ ਆ ਬਸੋਂ ਆ ਇੱਥੇ। ਲਓ ਜੀ, ਬਾਕੀ ਬਾਬਾ ਸੁੱਖ ਰੱਖੇ, ਸਵੇਰੇ ਮਿਲਾਂਗੇ ਤੁਹਾਨੂੰ ਆਪਾਂ। ਹਾਂਜੀ ਦੋਸਤੋ, ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਰਾਜਸਥਾਨ ਦੇ ਵਿੱਚ। ਸਵੇਰੇ ਪਹੁੰਚ ਗਏ ਸੀ। ਥੋੜਾ ਜਿਹਾ ਏਜੰਸੀ 'ਚ ਕੰਮ ਜਿਹਾ ਸੀ ਆਪਾਂ ਨੂੰ, ਜਿੱਥੇ ਕਿ ਆਪਾਂ ਨੇ ਗੱਡੀ ਦਾ ਕਰਾਇਆ ਸੀ ਆਪਣੀ ਦਾ ਕੰਮ। ਤੇ ਇਹ ਇੱਕ ਪਾਈਪ ਜਿਹਾ ਬਦਲਣਾ ਸੀ, ਜਿਹੜਾ ਕਿ ਟਰਬੋ ਨੂੰ ਜਾਂਦਾ, ਉੱਥੋਂ ਥੋੜਾ ਥੋੜਾ ਆਇਲ ਸਿਮਦਾ ਸੀ ਤੇ ਉਹ ਪਵਾਇਆ ਆਪਾਂ ਨੇ। ਤੇ ਬਾਕੀ ਚੱਲ ਰਹੇ ਆਪਾਂ ਬਾਈਪਾਸ ਤੇ। ਆ ਤੁਸੀਂ ਦੇਖ ਸਕਦੇ ਹੋ ਬਾਈਪਾਸ ਦਾ ਵਿਊ। ਤੇ ਆ ਜੈਪੁਰ, ਜੈਪੁਰ ਮੰਨ ਲਓ ਵੀ ਇਹ ਬਾਈਪਾਸ ਘੁੰਮ ਰਹੇ ਆਪਾਂ। ਤੇ ਲਓ ਜੀ, ਆਪਾਂ ਪਹੁੰਚ ਚੁੱਕੇ ਆ ਬਾਂਦਰਵਾੜੇ। ਬਾਂਦਰਵਾੜੇ ਪਹੁੰਚਣ ਵਾਲੇ ਆ। ਕਿਸ਼ਨਗੜ੍ਹ ਤੋਂ ਚਿਤੌੜ ਵਾਲੇ ਰੋਡ ਤੇ ਪਹੁੰਚ ਚੁੱਕੇ ਹਾਂ ਆਪਾਂ। ਤੇ ਆ ਦੇਖ ਸਕਦੇ ਹੋ। ਲਓ ਜੀ, ਆਪਾਂ ਮੰਨ ਲਓ ਵੀ ਸ਼ੇਰੇ ਦੇ ਢਾਬੇ ਤੇ ਰੁਕ ਗਏ ਤੇ ਚਾਹ ਪਾਣੀ ਪੀਣ ਵਾਸਤੇ। ਤੇ ਘੰਟਾ ਹੋ ਗਿਆ ਸੀ, 4 ਵਜੇ ਖੜ ਗਏ ਤੇ ਆਪਾਂ ਤੇ ਲੱਗਿਆ ਮਿੱਤਰੋ ਹੁਣ ਚੱਲਣ ਵਾਸਤੇ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਇਸ ਟਾਈਮ ਭੀਲਵਾੜਾ ਬਾਈਪਾਸ ਤੇ। ਤੇ ਮੌਸਮ ਦੇਖ ਸਕਦੇ ਹੋ ਕਿੰਨਾ ਸੋਹਣਾ ਬਣ ਗਿਆ, ਧੁੱਪ ਜਮੀ ਢਲ ਗਈ ਹੈ। ਆਪਾਂ ਪਹੁੰਚ ਗਏ ਚਿਤੌੜ ਤੇ ਖੜੇ ਹਾਂ ABC ਢਾਬੇ ਤੇ। ਤੇ ਆ ਦੇਖ ਸਕਦੇ ਹੋ ਢਾਬੇ ਦੀ ਲੁੱਕ। ਪਹਿਲਾਂ ਕੀ ਜਿਹਨੇ ਪੁਰਾਣਾ ਢਾਬਾ ਦੇਖਿਆ ਉਹ ਵੀ ਦੱਸਿਓ ਜਰੂਰ, ਤੇ ਆ ਹੁਣ ਵਾਲਾ ਵੀ ਦੱਸਿਓ। ਦੇਖ ਸਕਦੇ ਹੋ ਕਿੰਨਾ ਆਲੀਸ਼ਾਨ ਵਧੀਆ ਸੋਹਣਾ ਬਣਾਤਾ। ਤੇ ਆ ਪਾਰਕਿੰਗ ਆ ਗੱਡੀਆਂ ਦੀ। ਤੇ ਆ ਗੱਡੀ ਖੜੀ ਆ ਆਪਣੀ, ਸ਼ੀਸ਼ੇ ਸ਼ੂਸ਼ੇ ਹੋ ਗਏ ਸਾਫ, ਅਗਰਬੱਤੀ ਵਗੈਰਾ ਕਰਤੀ। ਤੇ ਆ ਬੈਟਰੀ ਚਾਰਜ ਵਾਲਾ ਵੀ ਲਾਇਆ ਹੋਇਆ, ਮੰਨ ਲਓ ਜਿਹੜੇ ਕਾਰਾਂ ਕੂਰਾਂ ਚਾਰਜਿੰਗ ਹੁੰਦੀਆਂ ਨੇ। ਤੇ ਆ ਦੇਖ ਸਕਦੇ ਹੋ ਰੋਡ ਤੇ ਆ ਢਾਬਾ।
ਤੇ ਬਾਕੀ ਚਲੋ ਮਿੱਤਰੋ, ਚੱਲਦੇ ਹਾਂ ਹੁਣ। ਲਓ ਜੀ, ਆਪਾਂ ਪਹੁੰਚ ਗਏ ਸੀ ਜ਼ਿਮੀਂਦਾਰਾਂ ਦੇ ਤੇ ਆ ਖੜੇ ਆ, ਦੇਖ ਸਕਦੇ ਹੋ ਜ਼ਿਮੀਂਦਾਰ ਦਾ ਢਾਬਾ ਆਤਰਾ ਪਿੱਛੇ। ਤੇ ਇੱਕ ਬੈਟ ਨੂੰ ਆਪਣੇ ਨਾਲ ਮਾੜੀ ਗੱਲ ਹੋ ਗਈ, ਆਪਣਾ ਬੋਲ ਗਿਆ ਸੀ ਟਾਇਰ ਤੇ ਇਹਦੇ ਨਾਲ ਦਾ ਟਾਇਰ ਆ, ਦੇਖ ਸਕਦੇ ਹੋ। ਤੇ ਤੁਹਾਨੂੰ ਦਿਖਾਉਂਦੇ ਆ ਟਾਇਰ, ਕਿਉਂਕਿ ਇੱਥੇ ਢਾਬੇ ਤੇ ਬਸ ਹਜੇ ਲਾਈ ਉਹਦੀ ਆਪਾਂ ਨੇ ਗੱਡੀ, ਬਸ ਉਤਰਨ ਸਾਰੀ ਉਹ ਜਿਵੇਂ ਇੱਥੋਂ ਥੱਲੇ ਉਤਰ ਰਹੀ ਸੀ, ਬਸ ਇੱਥੇ ਆ ਕੇ ਬੋਲ ਗਿਆ। ਨਾਲੇ ਤੁਹਾਨੂੰ ਪਤਾ ਹੀ ਆ, ਆਪਣੇ ਕੋਲ ਐਤਕੀ ਵਜਨ ਵੀ ਘੱਟ ਹੀ ਸੀ ਗੱਡੀ 'ਚ। ਲਓ ਜੀ ਮਿੱਤਰੋ, ਚੱਲਦੇ ਹਾਂ ਹੁਣ ਆਪਾਂ। ਮੰਨ ਲਓ ਪਿਛਲਾ ਟਾਇਰ ਫੱਟ ਕਰ ਲਿਆ ਸੀ ਮੂਹਰੇ ਤੇ ਲਵਾਂਗੇ ਹੁਣ, ਦੇਖਦੇ ਹਾਂ ਨਵਾਂ ਟਾਇਰ ਤੇ ਕੋਈ ਸੈਕਿੰਡ ਹੈਂਡ ਟਾਇਰ ਦਾ ਜਿਸ ਤਰ੍ਹਾਂ ਵੀ ਹੋਇਆ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਕਿਸ ਤਰ੍ਹਾਂ ਆਪਾਂ ਨੂੰ ਉਰੇ ਸਸਤਾ ਪੈਂਦਾ ਕਿ ਮਹਿੰਗਾ। ਤੇ ਆਹ ਦੇਖ ਸਕਦੇ ਹੋ, ਬਾਕੀ ਯਾਰ ਲਿਫਟ 'ਚ ਵੀ ਟਾਇਰ ਵਧੀਆ ਹੋਣੇ ਚਾਹੀਦੇ ਨੇ। ਆਪਾਂ ਨੇ ਆਹ ਪਿਛਲਾ ਟਾਇਰ ਲਾਤਾ ਉਰੇ, ਦੇਖ ਸਕਦੇ ਹੋ। ਤੇ ਤੁਹਾਨੂੰ ਦਿਖਾ ਦਈਏ ਆਪਣਾ ਟਾਇਰ ਜਿਹੜਾ ਫਟਿਆ, ਐ ਨਹੀਂ ਹੈਗਾ ਵੀ ਸਾਲਾ ਘਸਿਆ ਪਿਆ ਸੀ। ਤੇ ਆਹ ਟਾਇਰ ਆਪਣਾ ਤੇ ਇੱਥੋਂ ਗਿਆ, ਆਹ ਦੇਖ ਸਕਦੇ ਹੋ, ਪੂਰੀ ਇੱਥੇ ਤੱਕ ਫਟ ਗਿਆ ਇਹ। ਤੇ ਟਾਇਰ ਵੀ ਵਧੀਆ ਪਿਆ। ਲਓ ਜੀ ਦੋਸਤੋ, ਟਾਇਰ ਲਿਆਂਦਾ ਸੀ ਆਪਾਂ ਨੇ, ਨਵੀਂ ਲਿਆਂਦਾ ਤੇ ਕਰਾ ਰਹੇ ਤੇ ਆਪਾਂ ਫਿੱਟ ਨਾਗ ਦੇ ਆ ਗਏ। ਦੇਖ ਸਕਦੇ ਹੋ, ਕਰ ਰਿਹਾ ਬਾਈ ਫਿੱਟ ਨਵਾਂ ਟਾਇਰ, JK ਦਾ ਲਿਆਂਦਾ। ਤੇ ਆਪਣੀ ਆਪਣੀ ਜਗ੍ਹਾ ਤੇ ਜਿੱਥੇ ਜਿੱਥੇ ਲੱਗੇ ਹੋਏ ਸੀ ਟਾਇਰ, ਉਹਨਾਂ ਨੂੰ ਉੱਥੇ ਫਿੱਟ ਕਰਤਾ। ਤੇ ਆ ਮੂਹਰਲਾ ਹੁਣ ਆਪਣੀ ਜਗ੍ਹਾ ਤੇ ਨਵਾਂ ਹੀ ਲੱਗ ਜੂਗਾ। ਮੈਂ ਕਰ ਰਿਹਾ ਸੀ ਵਿੱਚੋਂ ਜੱਕ ਜੁੱਕ ਕੱਢੇ ਨੇ ਤੇ ਧਰ ਰਿਹਾ। ਤੇ ਤੁਸੀਂ ਆਹ ਦੇਖ ਸਕਦੇ ਹੋ ਬਾਈ ਦੀ ਦੁਕਾਨ ਤੇ ਉਹ ਪਰਲੇ ਪਾਸੇ ਸਰਸੇ ਵਾਲੇ ਦਾ ਢਾਬਾ, ਉਹਦੇ ਸਾਹਮਣੇ ਹੀ ਆ। ਟਾਇਰ ਹੋ ਰਿਹਾ ਆਪਣਾ ਫਿੱਟ 295 JK ਦਾ। ਤੇ ਦੇਖ ਸਕਦੇ ਹੋ, ਗੱਡੀ ਆਪਣੀ 7 ਟਨ ਮਾਲ ਆ ਸਾਰੀ, 7 ਟਨ ਮਾਲ ਥੱਲੇ ਟਾਇਰ ਬੋਲ ਗਿਆ। ਤੇ ਆਹ ਤੁਹਾਨੂੰ ਟਾਇਰ ਦਿਖਾਈਏ, ਆਹ ਟਾਇਰ ਆ, ਦੇਖ ਸਕਦੇ ਹੋ, ਸਾਲੇ ਦੀਆਂ ਕਿੱਪੜੀਆਂ ਕਿੱਥੇ ਤੱਕ ਉਤਰੀਆਂ ਨੇ। ਰੱਬ ਜਾਣੇ। ਮੇਰੇ ਖਿਆਲ ਚ ਉਰੋਂ ਤਾਰ ਪਹਿਲਾਂ ਇਹਦੀ ਹੈਗੀ ਸੀ ਡੈਮੇਜ, ਆਹ ਤਾਰਾਂ ਟੁੱਟੀਆਂ ਨੇ। ਐ ਮੋਗਾ ਖੁੱਲ ਗਿਆ ਇਹਦਾ। ਚਲੋ ਜਿਹੜਾ ਕੁਛ ਹੋਣਾ ਸੀ ਹੋ ਗਿਆ। ਤੇ ਆਪਾਂ ਨੇ ਆਹ ਨਵਾਂ ਲਿਆਂਦਾ, ਕਿਉਂਕਿ ਸੋਚਿਆ ਪੁਰਾਣੇ ਨਾਲੋਂ, ਕਿਉਂਕਿ ਉਹ ਵੀ ਆਪਾਂ ਨੂੰ 10-15 ਹਜ਼ਾਰ ਤੋਂ ਘੱਟ ਨਹੀਂ ਮਿਲਣਾ ਸੀ। ਤੇ ਇਹ ਲਿਆ ਕੇ ਆਪਾਂ ਐ ਵੀ ਸਾਲ ਡੇਢ ਸਾਲ ਦੀ ਨਸ਼ਾ ਆਊਗੀ।
ਪੁਰਾਣਾ ਲਿਆਂਦੇ ਤਾਂ ਚੱਲੀ ਹੋਈ ਚੀਜ਼ ਦਾ ਪਤਾ ਨਹੀਂ ਚੱਲਣਾ ਸੀ ਆਪਾਂ ਨੂੰ ਵੀ ਕਿਸ ਤਰ੍ਹਾਂ ਹੈਗਾ, ਕਿਸ ਤਰ੍ਹਾਂ ਨਾ। ਉਰੋਂ ਜਾਂਦੇ ਉਧਰੋਂ ਭਰੀ ਹੋਈ ਵਕਤ ਫੇਰ ਉਰ ਲੈ ਜਾਂਦਾ ਤਾਂ ਆਪਾਂ ਨੂੰ ਬੜੀ ਪ੍ਰੋਬਲਮ ਹੋ ਜਾਣੀ ਸੀ, ਕਿਉਂਕਿ ਫਿਰ ਦੁੱਖ ਬੜਾ ਲੱਗਦਾ ਜਦ ਆਪਣੇ ਪੈਸੇ ਲੱਗੇ ਹੋਣ। ਚੱਲ ਐਂ ਵੀ ਹੁਣ ਇਹ ਨਵਾਂ ਤਾਂ ਹੈਗਾ, ਗਾਰੰਟੀ 'ਚ ਆ ਸਾਰਾ ਕੁਛ। ਤੇ ਚਲੋ ਜੀ, ਫਿਰ ਨਹਾਵਾਂਗੇ ਇੱਥੇ ਡੱਗ ਤੇ ਆਪਾਂ। ਬਸ ਆਹੀ ਲਾਸਟ ਟਾਇਰ ਰਹਿ ਗਿਆ ਆਪਣਾ, ਫਿਰ ਖਾਵਾਂਗੇ ਰੋਟੀ ਪਾਣੀ। ਗਰੀਸ ਵੀ ਆਪਾਂ ਕਰਾਏ ਦਿੱਤੀ ਗੱਡੀ ਨੂੰ। ਤੇ ਉਹ ਸਾਹਮਣੇ ਆ ਉਹਨਾਂ ਦਾ ਸਰਸੇ ਵਾਲਿਆਂ ਦਾ ਢਾਬਾ।
ਗੁੱਡ ਮਾਰਨਿੰਗ ਦੋਸਤੋ, ਕੀ ਹਾਲ ਚਾਲ ਆ? ਲਓ ਜੀ, ਫਾਈਨਲੀ ਅੱਜ ਆਪਾਂ ਪਹੁੰਚ ਚੁੱਕੇ ਆ ਆਪਣੀ ਮੰਜ਼ਿਲ ਤੇ, ਜਿੱਥੇ ਕਰਨੀ ਸੀ ਆਪਾਂ ਗੱਡੀ ਖਾਲੀ। ਰਹਿ ਗਿਆ ਇੱਥੋਂ 10 ਕੁ ਕਿਲੋਮੀਟਰ। ਤੇ ਇਸ ਟਾਈਮ ਖੜ੍ਹੇ ਹਾਂ ਆਪਾਂ ਜੰਮੂ ਵਾਲਿਆਂ ਦੇ, ਕਿਉਂਕਿ ਤੁਹਾਨੂੰ ਪਤਾ ਹੀ ਆ ਸਵੇਰ ਦੇ ਵੱਜ ਰਹੇ ਨੇ 7:30। ਤੇ ਸੋਚਿਆ ਵੀ ਨਾਲੇ ਤਾਂ ਆਪਣਾ ਫਰੈਸ਼ ਹੋ ਲਈਏ, ਨਾਲੇ ਆਪਣਾ ਨਾਸ਼ਤਾ ਪਾਣੀ ਕਰ ਲਈਏ, ਕਿਉਂਕਿ ਉੱਥੇ ਸਾਨੂੰ ਪਤਾ ਖਾਣ ਪੀਣ ਦੀ ਦਿੱਕਤ ਆ। ਤੇ ਫਿਰ ਬੰਦਾ ਉੱਥੇ ਦੇਖੀ ਜਾਂਦਾ ਵੀ ਕੀ ਕਰੀਏ, ਨਾ ਤਾਂ ਉੱਥੇ ਕੁਛ ਬਣਾਉਣ ਦੇਣ ਅੰਦਰ ਫੈਕਟਰੀ ਦੇ। ਤਾਂ ਉਰੀ ਆਪਣਾ ਦੋ ਦੋ ਡੇਢ ਡੇਢ ਪਰੌਂਠਾ ਜਿਹੜਾ ਖਾ ਕੇ ਜਾਣਾ, ਤਾਂ ਉਰੀ ਖਾ ਕੇ ਚਲੇ ਜਾਵਾਂਗੇ, ਫਿਰ ਖਾਲੀ ਕਰਕੇ ਉਰੀ ਆ ਜਾਵਾਂਗੇ। ਤੇ ਬਾਕੀ ਤੁਹਾਨੂੰ ਸਵੇਰ ਦਾ ਨਜ਼ਾਰਾ ਦਿਖਾਉਂਦੇ ਹਾਂ ਮਹਾਰਾਸ਼ਟਰ ਦਾ, ਤੇ ਬਾਕੀ ਜਿੱਥੇ ਗੱਡੀ ਲਾਈ ਆ ਤੇ ਉਹ ਜਗ੍ਹਾ ਦਿਖਾਉਂਦੇ ਆ। ਢਾਬਾ ਬੜਾ ਖੂਬਸੂਰਤ ਆ, ਦਰਖਤ ਹੀ ਦਰਖਤ ਨੇ। ਤੇ ਚੈੱਕ ਕਰੋ, ਸਾਹਮਣੇ ਬੱਸ ਖੜੀ ਆ ਤੇ ਆ ਪਾਰਕਿੰਗ ਆ ਢਾਬੇ ਦੀ, ਤੇ ਦਰਖਤ ਵਾਹਵਾ ਨੇ। ਤੇ ਮੀਂਹ ਪਿਆ ਲੱਗਦਾ, ਮੀਂਹ ਮੰਨ ਲਓ ਵੀ ਸਾਡੇ ਤੋਂ ਪਹਿਲਾਂ ਹੀ ਪਿਆ ਲੱਗਦਾ। ਤੇ ਆਹ ਦੇਖ ਸਕਦੇ ਹੋ ਸਾਹਮਣੇ ਪਹਾੜ, ਤੇ ਇੱਧਰ ਵੀ ਆ ਢਾਬਾ, ਢਾਬਾ ਜਿੱਥੇ ਮੰਨ ਲਓ ਦਰਖਤਾਂ ਦੀ ਛਾਂ 'ਚ ਤੇ ਗੱਡੀਆਂ ਖੜੀਆਂ ਨੇ। ਤੇ ਆਪਣਾ ਰਾਜਾ ਬੇਟਾ ਆ ਖੜਾ, ਇਹਨੂੰ ਵੀ ਕਿਹਾ ਵੀ ਲੈ ਠੰਡੇ ਜਗ੍ਹਾ ਤੇ ਰੈਸਟ ਕਰ ਘੰਟਾ, ਫੇਰ ਚੱਲਦੇ ਆਪਾਂ, ਕਿਉਂਕਿ ਰਾਜਾ ਬੇਟਾ ਵੀ ਥੱਕ ਗਿਆ ਹੁਣ। ਥੱਕਿਆ ਤਾਂ ਕਾਹਨੂੰ ਆ ਹਜੇ, ਹਜੇ ਤਾਂ ਖਾਲੀ ਆਇਆ ਛਾਲਾਂ ਮਾਰਦਾ। ਤੇ ਬਾਕੀ ਛੋਟਾ ਭਾਈ ਗਿਆ ਫਰੈਸ਼ ਹੋਣ ਵਾਸਤੇ, ਉਸ ਤੋਂ ਬਾਅਦ ਮੈਂ ਜਾਊਂਗਾ।
ਤੇ ਫਿਰ ਆਪਾਂ ਕਰਾਂਗੇ ਕੋਈ ਨਾਸ਼ਤਾ ਪਾਣੀ, ਦੇਖਦੇ ਹਾਂ ਕੋਈ ਪਰੌਂਠਾ ਪਰੂੰਠਾ ਖਾਵਾਂਗੇ ਜੰਮੂ ਵਾਲਿਆਂ ਦਾ ਵਧੀਆ ਜਿਹਾ ਮੋਟਾ ਜਿਹਾ। ਤੇ ਬਾਕੀ ਤੁਹਾਨੂੰ ਅੱਜ ਫੈਕਟਰੀ ਵੀ ਦਿਖਾਉਂਦੇ ਆ ਜਾ ਕੇ ਕਿੱਥੇ ਖਾਲੀ ਹੁੰਦਾ ਆਪਣਾ ਜੂਸ। ਤੇ ਬਣੇ ਰਹੋ ਵੀਡੀਓ ਦੇ ਨਾਲ। ਮੈਂ ਲੈ ਰਿਹਾ ਠੰਡੇ ਠੰਡੇ ਮੌਸਮ ਦਾ ਨਜ਼ਾਰਾ। ਤੇ ਮੈਂ ਹੁਣ ਲੱਗ ਰਿਹਾ ਆਪਣੀ ਗੱਡੀ ਦੀ ਸਾਫ਼ ਸਫਾਈਆ ਕਰਨ, ਕਿਉਂਕਿ ਸਵੇਰੇ ਸਵੇਰੇ ਕੇਰਾਂ ਇੱਕ ਵਾਰ ਹੱਥ ਵੱਜ ਜੇ, ਮੁੜ ਕੇ ਫਿਰ ਦਿਨੇ ਧੁੱਪ ਹੀ ਨਿਕਲ ਆਉਂਦੀ ਆ, ਫਿਰ ਫਾਇਦਾ ਨਹੀਂ ਹੁੰਦਾ, ਕਿਉਂਕਿ ਫਿਰ ਮੰਨ ਲਓ ਰੇਤਾ ਹੀ ਚਮਕੀ ਜਾਂਦਾ। ਹੁਣ ਸਵੇਰ ਦਾ ਟਾਈਮ ਆ, ਜਦ ਆਪਾਂ ਕਰ ਦਾਂਗੇ ਸਾਫ਼ ਸਫਾਈ, ਨਾਲੇ ਲਾ ਦਾਂਗੇ ਅਗਰਬੱਤੀ। ਤੇ ਲਓ ਜੀ, ਕਰਦੇ ਆਂ ਗੱਡੀ ਦੀ ਹੁਣ ਮਿੱਟੀ ਮੁੱਟੀ ਕੱਢਦੇ ਆਂ। ਮੀਂਹ ਦੇਖੋ ਕਿੰਨਾ ਪੈ ਰਿਹਾ। ਲਓ ਜੀ, ਆਪਾਂ ਪਹੁੰਚ ਗਏ ਸੀ ਫੈਕਟਰੀ ਦੇ ਵਿੱਚ ਤੇ ਤੁਸੀਂ ਦੇਖ ਸਕਦੇ ਹੋ ਆਪਾਂ ਇਸ ਟਾਈਮ ਬੈਠੇ ਹਾਂ ਗੱਡੀ ਦੇ ਵਿੱਚ। ਐਂਟਰੀ ਕਰਵਾ ਕੇ ਆਪਣੀ ਐਂਟਰੀ ਤਾਂ ਹੋ ਗਈ ਸੀ ਤੇ ਗੱਡੀ ਅੰਦਰ ਵੀ ਹੋ ਗਈ। ਤੇ ਤੁਸੀਂ ਮੇਰੇ ਦੇਖ ਸਕਦੇ ਹੋ ਬੈਕ ਸਾਈਡ ਤੇ ਮੀਂਹ ਕਿੰਨਾ ਜ਼ੋਰ ਨਾਲ ਪੈ ਰਿਹਾ ਤੇ ਆਵਾਜ਼ ਸੁਣੋ ਮੀਂਹ ਦੀ। ਤੇ ਇੱਕ ਤੁਹਾਨੂੰ ਹੋਰ ਵੀ ਦਿਖਾ ਦਈਏ, ਉੱਪਰ ਦੇਖ ਸਕਦੇ ਹੋ ਆਸਮਾਨ ਕਣੀਆਂ ਪੂਰਾ ਹਨੇਰ ਕੁੱਪ ਹੋਇਆ ਪਿਆ, 3 ਵੱਜ ਰਹੇ ਨੇ ਤੇ ਪਾਣੀ ਪਾਣੀ ਖੜਾਤਾ ਦੇਖ ਸਕਦੇ ਹੋ। ਮੀਂਹ ਬਹੁਤ ਜ਼ਿਆਦਾ ਜ਼ਬਰਦਸਤ ਪੈ ਰਿਹਾ ਆ। ਹੁਣੇ ਆਇਆ, ਮੇਰੇ ਖਿਆਲ 'ਚ 15 ਕੁ ਮਿੰਟ ਹੋਏ ਨੇ। ਮੈਂ ਵੀ ਸੁੱਤਾ ਪਿਆ ਸੀ ਤੇ ਦੇਖਿਆ, ਮੈਂ ਕਿਹਾ ਕਣੀਆਂ ਜਿਹੀਆਂ ਕਿੱਥੋਂ ਆਈਆਂ ਨੇ ਪਾਣੀ ਦੇ ਛਿੱਟੇ ਜਿਹੇ। ਦੇਖਿਆ ਮੀਂਹ ਤੇ ਗੱਡੀ ਦੇ ਉੱਪਰ ਚੜ੍ਹਨ ਨੂੰ ਨਹੀਂ ਟਾਈਮ ਦਿੱਤਾ। ਮੈਂ ਸੋਚਿਆ ਮੈਂ ਚੱਲ ਉੱਪਰ ਚੜ੍ਹ ਕੇ ਦੇਖ ਹੀ ਲਵਾਂ, ਪਰ ਉੱਪਰ ਚੜ੍ਹਨ ਦਾ ਵੀ ਟਾਈਮ ਦਿੱਤਾ। ਤੇ ਮੀਂਹ ਵਾਹਵਾ ਪੈ ਰਿਹਾ ਤੇ ਆਵਾਜ਼ ਸੁਣ ਸਕਦੇ ਹੋ ਤੁਸੀਂ ਮੀਂਹ ਦੀ। ਇੱਧਰ ਮੂਹਰੇ ਸ਼ੀਸ਼ੇ ਰਾਹੀਂ ਦੇਖ ਸਕਦੇ ਹੋ ਕਿੰਨਾ ਪਾਣੀ ਕਿਵੇਂ ਚੱਲ ਰਿਹਾ। ਤੇ ਮਹਾਰਾਸ਼ਟਰ 'ਚ ਬਸ ਇਹੀ ਬਾਰਿਸ਼ਾਂ ਹੁਣ ਮੰਦਾ ਲਿਆਉਣਗੀਆਂ। ਲਾ ਲਓ ਵੀ ਹੁਣ ਮੰਡੀਆਂ 'ਚ ਪਿਆਜ਼ ਘੱਟ ਆਉਣਾ ਤੇ ਇੱਧਰ ਗੱਡੀਆਂ ਖੜ੍ਹਨੀਆਂ ਨੇ, ਕਿਉਂਕਿ ਆ ਬਾਰਿਸ਼ ਦੇ ਟਾਈਮ 'ਚ ਨਾ ਤਾਂ ਪਿਆਜ਼ ਪੱਟ ਹੋਣਾ, ਨਾ ਹੀ ਇੱਧਰ ਮਿੱਟੀ ਇੱਦਾਂ ਦੀ ਆ ਵੀ ਕੋਈ ਸਾਧਨ ਹੀ ਵੜ ਜਾਵੇ। ਲਾ ਲਓ ਵੀ ਕੇਲਾ ਕੂਲਾ ਭਰਨ ਜਾਣਗੀਆਂ ਤਾਂ ਔਖਾ, ਕਿਉਂਕਿ ਇਹ ਮਿੱਟੀ ਪੱਕੀ ਤਾਂ ਲੋਹਾ, ਗਿੱਲੀ ਤਾਂ ਗੋਹਾ। ਤੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਆਵਾਜ਼ਾਂ ਦੇਖ ਸਕਦੇ ਹੋ ਪਾਣੀ ਦੀਆਂ ਕਿੱਦਾਂ ਆ ਰਹੀਆਂ ਨੇ ਦਗੜ ਦਗੜ। ਤੇ ਮੀਂਹ ਹੋਰ ਵਾਧਾ ਹੋ ਰਿਹਾ, ਹੋਰ ਵੱਧ ਰਿਹਾ ਮੀਂਹ। ਚਲੋ ਜੀ, ਦੇਖਦੇ ਹਾਂ, ਬਾਕੀ ਖਾਲੀ ਆਪਣੀ ਹੋਈ ਨਹੀਂ ਹੈਗੀ ਗੱਡੀ, ਦੇਖਦੇ ਹਾਂ ਕਦ ਤੱਕ ਹੋਊਗੀ। ਤੇ ਬਾਕੀ ਹੋਰ ਦਿਖਾਨਾ ਆਪਣੀ ਜਿਹੜੀ ਬੈਂਪਰ ਮਸ਼ੀਨ ਆ ਨਾ, ਐਂ ਲੱਗ ਰਿਹਾ ਜਿਵੇਂ ਕਿਸੇ ਨੇ ਟੂਟੀ ਚਲਾਈ ਹੁੰਦੀ ਹੈ। ਤੇ ਆਹ ਦੇਖ ਸਕਦੇ ਹੋ ਪਾਣੀ ਕਿਵੇਂ ਚੱਲ ਰਿਹਾ ਸ਼ੀਸ਼ਿਆਂ ਦੇ ਉੱਪਰੋਂ। ਆਹ ਬੈਂਪਰ ਮਸ਼ੀਨ ਆ ਜਿਹੜੀ ਆਪਣੀ, ਇਹਦੇ ਬਲੇਡ ਦੇ ਉੱਪਰ ਦੀ ਕਿਵੇਂ ਇਸ ਤਰ੍ਹਾਂ ਚੱਲ ਰਿਹਾ ਜਿਵੇਂ ਟੂਟੀ ਲਾਈ ਹੁੰਦੀ ਆ।
ਤੇ ਬਾਕੀ ਮਿੱਤਰੋ, ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਮੇਰੇ ਵੀਰੋ। ਤੇ ਬਾਕੀ ਮਿਲਾਂਗੇ ਇੱਕ ਹੋਰ ਨਵੀਂ ਵੀਡੀਓ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।